ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਗੋਬਿੰਦਪੁਰਾ ਦੀ ਝਿੜੀ ਵਿੱਚ, ਤੇ ਜਿਸ ਨੂੰ ਝਿੜੀ ਡੇਰਾ ਭਿਆਣਾ ਸਾਹਿਬ ਵਾਲੀ ਵੀ ਕਿਹਾ ਜਾਂਦਾ ਹੈ। ਤੇ ਇਸ ਵੀਡੀਓ ਕਲਿੱਪ ਦੇ ਵਿੱਚ ਤੁਸੀਂ ਡੇਰਾ ਭਿਆਣਾ ਸਾਹਿਬ ਦਾ ਖੂਬਸੂਰਤ ਵਿਊ ਦੇਖ ਰਹੇ ਹੋ। ਤੇ ਦੋਸਤੋ, ਇਹ ਕਾਫੀ ਵੱਡੀ ਝਿੜੀ ਆ, ਅੱਗੇ ਵੀ ਆਪਾਂ ਇਸ ਦੀ ਵੀਡੀਓ ਪਾਈ ਸੀ ਤੇ ਅੱਜ ਦੀ ਵੀਡੀਓ ਬੜੀ ਖਾਸ ਹੈ ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਸਾਰੀ ਲੋਕੇਸ਼ਨ ਦਿਖਾਵਾਂਗੇ ਜਿੱਥੇ ਹਰਭਜਨ ਮਾਨ ਦੀ ਫਿਲਮ ਹੀਰ ਰਾਂਝਾ ਦੀ ਸ਼ੂਟਿੰਗ ਹੋਈ ਸੀ। ਤੇ ਦੋਸਤੋ, ਇਹ ਨਾਲ ਨਾਲ ਤੁਸੀਂ ਕਲਿੱਪ ਦੇਖ ਰਹੇ ਹੋ।
ਉਹ ਕਿਹੜੇ ਕੰਮੀ ਲਾਤਾ ਧੀਤੋ ਰਾਂਝੇ ਨੂੰ? ਉਹ ਤੇਰੇ ਬੱਚੇ ਜੀਣ ਬਲੌਰ ਗਏ, ਤੂੰ ਕਿੱਧਰ ਤਖਤ ਹਜ਼ਾਰੇ ਵੱਲ ਤੁਰ ਪਈ?
ਇਹ ਦੋਸਤੋ ਨਾਲ ਨਾਲ ਫਿਲਮ ਦੇ ਸਕਰੀਨਸ਼ਾਟ ਚੱਲ ਰਹੇ ਆ ਤੇ ਨਾਲ ਨਾਲ ਤੁਸੀਂ ਬਰਾਬਰ ਲੋਕੇਸ਼ਨ ਦੇਖ ਰਹੇ ਹੋ। ਦੋਸਤੋ, ਸਾਰੀਆਂ ਲੋਕੇਸ਼ਨ ਤਕਰੀਬਨ ਮੈਚ ਕਰਦੀਆਂ ਹੋਣਗੀਆਂ ਜਿੰਨੇ ਵੀ ਸਕਰੀਨਸ਼ਾਟ ਸਾਂਝੇ ਕੀਤੇ ਨੇ ਵੀਡੀਓ ਕਲਿੱਪਾਂ ਦੇ ਵਿੱਚ, ਤੇ ਹੋਰ ਵੀ ਕਾਫੀ ਸਾਰੇ ਸੀਨ ਫਿਲਮਾਏ ਗਏ ਸੀ, ਪਰ ਜਿਹੜੇ ਮੇਨ ਮੇਨ ਸੀਨ ਸੀ ਉਹ ਤੁਹਾਡੇ ਨਾਲ ਮੈਂ ਸਾਂਝੇ ਕਰ ਰਿਹਾ। ਇਹ ਉਹੀ ਛੱਪੜ।
ਦੀਆਂ ਗੱਲਾਂ ਹੀਰੇ ਦਿਲ ਵਿੱਚ ਰਹਿ ਗਈਆਂ।
ਇਸ ਝਿੜੀ ਦਾ ਵਿਊ ਵੀ ਬੜਾ ਖੂਬਸੂਰਤ ਆ ਤੇ ਬੜਾ ਮਨ ਲੱਗਦਾ ਹੈ ਇੱਥੇ ਆ ਕੇ। ਤੇ ਦੋਸਤੋ, ਜਿਹੜੇ ਦੋਸਤ ਮਿੱਤਰ ਨੇੜੇ ਦੇ ਆ ਉਹ ਜ਼ਰੂਰ ਇਸ ਥਾਂ ਨੂੰ ਵਿਜ਼ਿਟ ਕਰਕੇ ਜਾਇਆ ਜੇ, ਆਨੰਦ ਆ ਜਾਏਗਾ ਦੇਖ ਕੇ। ਦੋਸਤੋ, ਕੋਸ਼ਿਸ਼ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਸੀਨ ਨੇ ਉਹ ਤੁਹਾਨੂੰ ਉਹੀ ਦਿਖਾਏ ਜਾਣ ਜਿਨ੍ਹਾਂ ਲੋਕੇਸ਼ਨਾਂ ਤੇ ਫਿਲਮਾਏ ਗਏ ਨੇ। ਤੇ ਇਹ ਤੁਸੀਂ ਨਾਲ ਨਾਲ ਵੀਡੀਓ ਕਲਿੱਪ ਵੀ ਦੇਖ ਰਹੇ ਹੋ ਤੇ ਨਾਲ ਨਾਲ ਉਹੀ ਲੋਕੇਸ਼ਨਾਂ ਵੀ ਦੇਖ ਰਹੇ ਹੋ। ਤੇ ਕੁਦਰਤੀ ਅੱਜ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਵੀਡੀਓ ਦੇ ਵਿੱਚ ਮੈਚ ਹੋ ਰਹੀਆਂ ਨੇ ਤੇ ਇਦਾਂ ਲੱਗ ਰਿਹਾ ਜਿਵੇਂ ਹੁਣੇ ਹੀ ਫਿਲਮ ਦੀ ਸ਼ੂਟਿੰਗ ਹੋਈ ਹੋ। ਦੋਸਤੋ, ਇਹ ਤੁਸੀਂ ਹੀਰ ਰਾਂਝਾ ਫਿਲਮ ਦੀਆਂ ਲੋਕੇਸ਼ਨਾਂ ਦੇਖੀਆਂ। ਇਸ ਤੋਂ ਇਲਾਵਾ ਮੌੜ ਫਿਲਮ ਦੇ ਵਿੱਚ ਜੈਸਮੀਨ ਸੈਂਡਲਸ ਦੇ ਕੁਝ ਟੱਪੇ ਸੀ ਜਿਨ੍ਹਾਂ ਨੂੰ ਗਾਉਣ ਦਾ ਨਾਮ ਦਿੱਤਾ ਗਿਆ ਸੀ, ਤੇ ਉਹ ਵੀ ਜਿਹੜਾ ਗੀਤ ਸੀ ਇਸੇ ਝਿੜੀ ਦੇ ਵਿੱਚ ਫਿਲਮਾਇਆ ਗਿਆ। ਉਸ ਦੀਆਂ ਲੋਕੇਸ਼ਨਾਂ ਵੀ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਰਿਹਾ।
ਹੋ ਕਿਹੜਾ ਬਦਲੂਗਾ ਨਸਲਾਂ ਨੂੰ?
ਇਹ ਸਾਰੇ ਸੀਨ ਤੁਸੀਂ ਸਕਰੀਨ ਤੇ ਨਾਲ-ਨਾਲ ਦੇਖ ਰਹੇ ਹੋ।
ਹੋ ਬਸ ਖੋਰੂ ਹੀ ਨਾਵਾਂ।
ਦੋਸਤੋ, ਹੀਰ ਰਾਂਝਾ ਫਿਲਮ ਦਾ ਇੱਕ ਭਾਗ ਆਪਾਂ ਪਹਿਲਾਂ ਵੀ ਪਾ ਚੁੱਕੇ ਹਾਂ, ਜਿੰਦੇ ਵਿੱਚ ਆਪਾਂ ਰਾਂਝੇ ਦਾ ਘਰ, ਯਾਨੀ ਕਿ ਜਿਹੜਾ ਹਰਭਜਨ ਮਾਨ ਦਾ ਘਰ ਦਿਖਾਇਆ ਗਿਆ ਸੀ ਫਿਲਮ ਦੇ ਵਿੱਚ, ਉਹ ਪਹਿਲਾਂ ਆਪਾਂ ਸਾਂਝਾ ਕਰ ਚੁੱਕੇ ਹਾਂ। ਤੇ ਇਹ ਦੂਸਰਾ ਭਾਗ ਆ ਜਿੱਥੇ ਰਾਂਝਾ ਮੱਝੀਆਂ ਵਗੈਰਾ ਚਰਾਉਂਦਾ ਹੈ। ਇਹ ਸਾਰੇ ਸੀਨ ਆ ਜਿਹੜੇ ਇਸੇ ਝਿੜੀ ਦੇ ਵਿੱਚ ਹੀ ਫਿਲਮਾਏ ਗਏ ਸੀ ਤੇ ਬੜਾ ਖੂਬਸੂਰਤ ਵਿਊ ਆ ਇਸ ਝਿੜੀ ਦਾ। ਤੇ ਜਲਦੀ ਦੋਸਤੋ ਤੀਜਾ ਭਾਗ ਵੀ ਲੈ ਕੇ ਮਿਲਦੇ ਹਾਂ। ਵੀਡੀਓ ਚੰਗੀ ਲੱਗੀ ਕਮੈਂਟ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ ਤਾਂ ਕਿ ਵੱਧ ਤੋਂ ਵੱਧ ਜਿਹੜੇ ਦੋਸਤ ਆ ਉਹ ਇਹਨਾਂ ਨਜ਼ਾਰਿਆਂ ਦਾ ਆਨੰਦ ਮਾਣ ਸਕਣ। ਧੰਨਵਾਦ।